2010 ਵਿੱਚ ਬਟਾਲਾ ਵਿੱਚ ਇੱਕ ਬਹੁਚਰਚਿਤ 3 ਕਰੋੜ 92 ਲੱਖ 2059 ਰੁਪਏ ਦਾ ਘੁਟਾਲਾ ਹੋਇਆ ਸੀ। ਇਸ ਘੁਟਾਲੇ ਵਿੱਚ ਬਟਾਲਾ ਦੇ ਖਜ਼ਾਨਾ ਕਾਰਿਆਲੇ ਦੇ 4 ਸੇਵਾਮੁਕਤ ਅਧਿਕਾਰੀਆਂ ਤੋਂ ਇਲਾਵਾ 5 ਕਲਰਕ, ਇੱਕ ਮੁੱਖ ਅਧਿਆਪਕ ਸਮੇਤ ਕੁੱਲ 11 ਵਿਅਕਤੀ ਸ਼ਾਮਿਲ ਸਨ, ਜਿਨ੍ਹਾਂ ਦੇ ਵਿਰੁੱਧ ਅਦਾਲਤ ਵਿੱਚ ਕੇਸ ਚੱਲ ਰਿਹਾ ਸੀ, ਜਿਸ ਦੇ ਚੱਲਦੇ ਅਦਾਲਤ ਵੱਲੋਂ ਇਹਨਾਂ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਜਾਣਕਾਰੀ ਮੁਤਾਬਕ ਘੁਟਾਲਾ ਕੇਸ ਦੇ ਸਰਕਾਰੀ ਵਕੀਲ ਵਿਕਰਮ ਕਸ਼ਯਪ ਨੇ ਦੱਸਿਆ ਕਿ ਬਟਾਲਾ ਦੇ ਬਹੁਚਰਚਿਤ ਕਰੋੜਾਂ ਦਾ ਘੁਟਾਲਾ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਵਿੱਚ ਭ੍ਰਿਸ਼ਟਾਚਾਰੀ ਦੇ ਮਾਮਲੇ ਵਿੱਚ 5-5 ਸਾਲ ਦੀ ਕੈਦ ਅਤੇ ਪ੍ਰਤੀ ਵਿਅਕਤੀ 2,20,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ।
ਰਜਿਸਟਰਡ ਹੋਈ ਸੀ 17/8/2010 ਨੂੰ। ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ, ਪਰਮਿੰਦਰ ਸਿੰਘ ਵਗੈਰਾ। ਇਹ ਘਪਲਾ ਸੀ 3,92,82,599 ਰੁਪਏ, ਟ੍ਰੇਜਰੀ ਆਫਿਸ ਦੇ EMPLOYEES ਦੇ ਵਿੱਚ ਇਨਵੋਲਵ ਸਨ ਤੇ ਲੇਟਰ ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ 120 ਵੀ 420 467 468 71 7 13 2 Prevention of Corruption Act ਥੱਲੇ। ਉਸ ਤੋਂ ਬਾਅਦ ਟ੍ਰਾਇਲ ਚੱਲਿਆ। ਟ੍ਰਾਇਲ ਤੋਂ ਬਾਅਦ ਹੁਣ ਆਨਰੇਬਲ ਕੋਰਟ ਦਾ ਫੈਸਲਾ ਆਇਆ, ਜਿਹਦੇ 'ਚ ਇਹਨਾਂ ਨੂੰ ਸਾਰਿਆਂ ਨੂੰ ਕਨਵਿਕਟ ਕੀਤਾ ਗਿਆ। ਇਹਨਾਂ 'ਚ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਕੁਲਵਿੰਦਰ ਸਿੰਘ ਦੀ, ਉਹਦੀ ਡੈਥ ਹੋ ਚੁੱਕੀ ਹੈ। ਬਾਕੀ ਕਨਵਿਕਟ ਹੋਏ ਨੇ। IPC ਥੱਲੇ ਵੀ ਕਨਵਿਕਸ਼ਨ ਹੋਈ ਹੈ ਇਹਨਾਂ ਦੀ ਤੇ ਕਰਪਸ਼ਨ ਐਕਟ ਥੱਲੇ ਵੀ ਕਨਵਿਕਸ਼ਨ ਹੋਈ ਹੈ।
ਸਰ, ਸਜ਼ਾ ਕਿੰਨੀ ਕਿੰਨੀ ਹੋਈ?
ਇਹਨਾਂ ਨੂੰ IPC 'ਚ 5 ਸਾਲ ਹੋਈ ਹੈ।
ਜ਼ਿਕਰਯੋਗ ਹੈ ਕਿ ਇਸ ਮਾਮਲੇ ਦਾ ਇੱਕ ਦੋਸ਼ੀ ਆਤਮ ਹੱਤਿਆ ਕਰ ਚੁੱਕਾ ਹੈ। ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।